ਬੋਲ ਲਾ ਹੁਣ ਕੁਛ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ ਲਾ। ਨਹੀਂ ਨਿਆਣੀ ਹੈ, ਨਿਆਣੀ ਹੁੰਦੀ ਸੀ ਨਾ ਅੱਗੇ।
ਸਤਿ ਸ਼੍ਰੀ ਅਕਾਲ।
ਹਾਂ।
ਪਹਿਲਾਂ ਇੱਕ ਨਿ- ਨਿਆਣੀ ਆਉਂਦਾ ਹੁੰਦਾ ਸੀ ਨਾਟਕ ਨਾ,
ਹੈਂ?
ਹਾਂ।
ਬੜਾ ਚਿਰ ਹੋ ਗਿਆ ਨੈਣੀ ਨਾਟਕ ਆਉਂਦਾ ਹੁੰਦਾ ਸੀ ਨੈਣੀ।
ਉਹਦੀ ਕੀ ਸਟੋਰੀ?
ਇਹਦੇ ਹੁਣ ਮੈਨੂੰ ਚੇਤਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਪਾਏ ਘੱਗਰੇ। ਮੈਂ ਪਾਇਆ ਜ਼ਿੰਦਗੀ 'ਚ ਪਹਿਲੀ ਵਾਰ। ਉਦੋਂ ਚੂੜਾ ਪਾਇਆ ਸੀ ਦੂਜੀ ਵਾਰ, ਘੱਗਰਾ ਪਾਇਆ ਪਹਿਲੀ ਵਾਰ। ਮੈਨੂੰ ਬਹੁਤ ਹੈ।
ਵਿਆਹ ਤੇ ਨਹੀਂ ਪਾਇਆ? ਵਿਆਹ ਤੇ ਨਹੀਂ ਪਾਇਆ?
ਨਾ ਨਾ, ਵਿਆਹ ਤੇ ਤਾਂ ਸੂਟ ਹੀ ਉਦੋਂ ਤੇ ਬਹੁਤ ਜ਼ਿਆਦਾ ਮਾਹੌਲ ਖਰਾਬ ਸੀ ਨਾ ਕੰਨ ਵਿੱਚ।
ਪਹਿਲਾਂ ਸੂਟ ਹੀ ਚੱਲਦੇ ਸੀ ਨਾ ਉਦੋਂ। ਹਾਂਜੀ।
ਅੱਛਾ, ਕੰਨ ਵਿੱਚ, ਹਾਂ, ਉਦੋਂ ਜ਼ਿਆਦਾ ਖਰਾਬ ਸੀ।
ਉਦੋਂ ਤਾਂ ਸੂਟ ਹੀ ਮਹਾ ਕੰਨ ਵਿੱਚ, ਉਦੋਂ ਸੂਟ ਹੀ ਮਹਾ ਸਾਡਾ ਏਡਾ ਘੁੰਡ ਕੱਢਿਆ ਸੀ ਉਦੋਂ ਮੈਂ ਏਦਾਂ ਤੇ ਫੜ ਕੇ ਲਾਵਾਂ ਕੀਤੀਆਂ ਸੀ ਉਦੋਂ ਏਦਾਂ ਤਿੰਨ ਤਿੰਨ ਚਾਰ ਚਾਰ ਜਣੀ ਦਾ ਭਰਾ ਖਲੋਂਦੇ ਹੁੰਦੇ, ਕਦੀ ਕਿਸੇ ਨੇ ਗਾਂਹ ਕਰਤਾ, ਕਦੀ ਕਿਸੇ ਨੇ ਕਰਤਾ, ਏਦਾਂ ਕਰਕੇ।
ਆਹੋ, ਜਿੱਦਾਂ ਕੁੜੀ ਨੇ ਤੁਰਨਾ ਨਹੀਂ ਹੁੰਦਾ।
ਆਹੋ।
ਮਗਰ ਖੜੀ ਜ਼ਬਾਨ ਐਡੀ ਲੰਮੀ।
ਨਹੀਂ, ਉਹ ਘੁੰਡ ਜਿਹਾ ਕੱਢਿਆ ਹੁੰਦਾ ਸੀ। ਘੁੰਡ ਘੁੰਡ ਜਿਹਾ ਕੱਢਿਆ ਹੁੰਦਾ ਸੀ ਨਾ, ਤਾਂ ਕਰਕੇ ਫਿਰ ਉਹ ਡਿੱਗਣ ਦਾ ਡਰ ਹੁੰਦਾ ਸੀ, ਡਿੱਗ ਨਾ ਜਾਵੇ।
ਹੈ? ਆਹੋ, ਹੁਣ
ਚੱਲ ਕਰੀ ਜਾ ਗੱਲਾਂ ਨਾਲ ਨਾਲ।
ਹੁਣ ਲਾਉਣ ਲੱਗੇ ਆ ਚੰਦ ਮਾਮਾ। ਬਾਅਦ ਚ ਵੇਖ ਕੇ ਲਿਆਉਂਦੇ ਇਹਦੇ ਬਿੰਦੀ ਬੁੰਦੀ ਕੋਈ ਮਿਲੀ ਤੇ। ਰੰਗ ਹੀ ਬੜਾ ਗੋਰਾ ਵਾ ਤੇ।
ਮੇਰਾ?
ਹਾਂ।
ਅੱਛਾ, ਮੈਂ ਪਾਊਡਰ ਲਾ ਲੈਂਦੀ, ਮਾਸਾ ਹੋਰ ਚਿੱਟੀ ਹੋ ਜਾਂਦੀ। ਦੇਖਦਾ ਵਾ।
ਹੋਰ ਕਿੱਥੇ ਅਗਲੇ ਕੰਨ ਅੱਗੇ ਛੜੀ ਨੂੰ।
ਦਿਖਾਂ ਤੇ ਡਿਆ ਸਾਰਾ ਕੁਝ ਕਲੀਅਰ ਕਲੀਅਰ ਆਉਣ ਡਿਆ ਆ।
ਛੜੀ ਨੂੰ ਆਖਣਾ ਲਾ ਲਿਆ ਇੰਨਾ ਕੁਛ। ਠੀਕ ਆ, ਘੈਂਟ ਵਾ।
ਹਾਂ।
ਹੋਰ।
ਮਾਮਾ ਤੇਰਾ ਪਛਾਣੂਗਾ ਮੈਨੂੰ?
ਨਾ, ਉਹਨੂੰ ਪਛਾਣ ਕੇ ਕੀ ਕਰਨਾ।
ਹਾਏ, ਕਿੱਡੀ ਬੁਰੀ ਲੱਗਣ ਡਈ ਆ।
ਸੋਹਣੀ ਲੱਗਣ ਡਈ।
ਚੰਗਾ ਲੱਗਣਾ ਗੁਰਪ੍ਰੀਤ? ਨਹੀਂ ਨੀ ਚੰਗਾ ਲੱਗਣ ਡਿਆ।
ਨਹੀਂ ਨਹੀਂ, ਸੋਹਣੀ।
ਚੰਗਾ ਲੱਗਣ ਡਿਆ ਵਾ।
ਸੋਹਣਾ ਲੱਗਣ ਡਿਆ ਵਾ ਜੋਤੀ ਬਣਨ।
ਯਾਰ ਬੁੱਢੜੀ ਘੋੜੀ ਜਿਹੜੀ ਲਾਲ ਲਗਾਮ, ਉਹ ਗੱਲ ਵਾ ਨਾ।
ਇਹ ਤਾਂ ਸਰਦਈ ਲਗਾਮ।
ਹੁਣ ਸੀਨ ਨਾ। ਆਹੋ।
ਸਿਰ ਦਾ ਹੀ ਆ, ਪਰ ਨਾ ਆਹ ਤੇਰਾ ਇੱਕੋ ਜਿਹਾ ਨਹੀਂ ਹੋਇਆ ਇਧਰੋਂ।
ਇੱਧਰ ਲਮਕਦੇ ਛੱਡ ਦੇ।
ਲਮਕਦਾ ਨਹੀਂ ਚੰਗਾ ਲੱਗਣਾ।
ਹੂੰ, ਇੱਧਰ ਤਾਂ ਤੁਰਦੀ ਹੈ।
ਨਹੀਂ। ਹਾਂ, ਇੱਕ ਨਿੱਕਾ ਵਾ, ਇੱਕ ਵੱਡਾ ਵਾ।
ਨਹੀਂ, ਠੀਕ ਆ, ਕੋਈ ਗੱਲ ਨਹੀਂ, ਏਦਾਂ ਹੀ ਹੁੰਦੀਆਂ ਚੱਲ ਬਦਲੀਆਂ।
ਏਦਾਂ ਫੜ ਲਿਆ ਕਰੂੰਗੀ ਏਦਾਂ।
ਆਹ ਬਾਲ ਟਾਈਟ ਰੱਖਣੇ ਸਿਰ।
ਇਹ ਸਰਦਾਰਾ, ਨੀ ਸਰਦਾਰਨੀਏ, ਏਦਾਂ ਕਹਿਣਾ, ਨੀ ਸਰਦਾਰਨੀਏ, ਨੀ ਬਾਹਰ ਤੇ ਆ ਜਰਾ।
ਇਹ ਸਰਦਾਰਨੀ। ਹਾਂ। ਮੈਂ ਕਦੀ ਕੱਜਲ ਨਹੀਂ ਲਾਇਆ ਤੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ।
ਤੇਰਾ ਜ਼ਿਆਦਾ ਹੀ ਸੋਹਣਾ ਲੱਗਣ ਡਿਆ ਕੱਜਲ, ਅੱਖਾਂ ਬਿੱਲੀਆਂ ਬਿੱਲੀਆਂ ਲੱਗਣ ਡਈਆਂ ਵਿੱਚੋਂ।
ਸੋਹਣਾ ਲੱਗਣ ਡਿਆ। ਮੈਨੂੰ ਚੰਗਾ ਨੀ ਲੱਗਣ ਡਿਆ।
ਗੁਰਪ੍ਰੀਤ,
ਤੁਸੀਂ ਪਾਉਂਦੇ ਨੀ ਨਾ, ਜਿਹੜਾ ਇਨਸਾਨ ਨਾ ਨਾ ਪਾਉਂਦਾ ਹੋਵੇ ਉਹਨੂੰ ਹੁੰਦਾ ਆ।
ਨੀ ਸਰਦਾਰਨੀਏ, ਨੀ ਇਤਨਾ ਇਤਨਾ ਵੱਡਾ ਤੇਰਾ ਘਰ ਵਾ, ਕੀ ਆਖਣਾ, ਇੰਨਾ ਵੱਡਾ ਤੁਹਾਡਾ ਘਰ ਵਾ।
ਨੀ ਸਰ ਨਹੀਂ ਏਦਾਂ।
ਹਾਂ।
ਨੀ ਸਰਦਾਰਨੀ ਨੀ ਦੇ ਦੇ ਕੁਛ ਖਾਣ ਨੂੰ, ਏਦਾਂ ਤੇ ਇਹਨਾਂ ਨੇ ਭਜਾ ਲੈਣਾ ਨਾ, ਇੱਧਰ ਆ।
ਹੂੰ
ਦੀਦੀ ਨੇ ਲਾਉਣ ਡਈ ਹੋਣਾ ਵਾ ਝਾੜੂ ਝੂੜੂ, ਇਹਨੇ ਖਪੀ ਹੋਣਾ ਕੰਮ ਨਾਲ।
ਹੂੰ
ਨੀ ਇੱਧਰ ਆ ਪਹਿਲਾਂ, ਤੈਨੂੰ ਤੁਹਾਨੂੰ ਮੈਂ ਦੱਸਾਂ ਹੈਂ।
ਪਹਿਲਾਂ ਝਾੜੂ ਫੜੋ ਤੇ ਸਾਰੇ ਵਿਹੜੇ 'ਚ ਲਾਓ ਤੇ ਫੇਰ ਦਿੰਦੇ
ਆਹੋ।
ਫੇਰ ਫੇਰ ਹੀ ਕੁਛ ਖਾਣ ਨੂੰ ਮਿਲੂਗਾ।
ਤੁਹਾਨੂੰ ਰੋਟੀ ਪਕਾ ਕੇ।
ਹਾਂ।
ਤੁਹਾਨੂੰ ਵਿਹਲੀਆਂ ਨੂੰ ਖਾਣ ਨੂੰ ਮਿਲਦਾ ਕੁਛ।
ਹਾਂ, ਇਹ ਤੇ ਗੱਲ ਹੈ। ਦੀਦੀ ਕਿਹੜੀ ਗਾੜੀ ਘੱਟ ਵਾ ਜਿਹਨੇ ਝਾੜੂ ਲਾਉਣਾ।
ਹਾਂ, ਹੋਰ ਕੀ ਆ, ਫਿਰ ਇਦਾਂ ਹੀ ਆ ਨਾ।
ਹਨਾ ਗੋ ਜੋਤੀ? ਆਹੋ।
ਕੰਮ ਕਰੋ ਸਾਰਾ ਦਿਨ ਤੇ ਫੇਰ ਕਿਤੇ ਖਾਣ ਨੂੰ ਕੁਛ ਮਿਲਦਾ ਵਾ।
ਫੇਰ ਰੋਟੀ ਨਸੀਬ ਹੁੰਦੀ।
ਨਹੀਂ, ਉਦੋਂ ਗੁੱਸਾ ਚੜ ਜਾਣਾ ਜਦੋਂ ਅਸੀਂ ਕੰਮ ਕਰਨ ਦੇ ਹੋਈਏ ਤੇ ਕੋਈ ਆ ਕੇ ਹਨਾ, ਜਦੋਂ ਮਤਲਬ ਹਾੜੀ ਸੋਹਣੀ ਹੁੰਦੀ ਆ ਉਦੋਂ ਕਿੰਨਾ ਇੱਕ ਤੇ ਉਦਾਂ ਖੱਬੇ ਹੋਈਦਾ, ਉਹ ਵਿੱਚੋਂ ਕੰਮ ਛੱਡ ਕੇ ਆਓ, ਅਗਲੇ ਨੂੰ ਖੈਰ ਪਾਓ ਹਨਾ।
ਸਹੀ ਗੱਲ ਆ, ਤਾਂ ਹੀ ਤੇ ਕਿਹਾ। ਹਾਂ।
ਇੱਕ ਜਾਂਦਾ ਦੂਜਾ ਆ ਜਾਣਾ, ਇੱਕ ਜਾਣਾ ਦੂਜਾ ਆ ਜਾਂਦਾ, ਵੀ ਸਾਰੇ ਭੈਣ ਭਰਾਵਾਂ ਨੂੰ ਆਸ ਹੁੰਦੀ ਆ ਨਾ ਵੀ ਆਪਾਂ ਜਾਂਦੇ ਹਨਾ।
ਫਿਰ ਉਹ ਹਾਂ।
ਤੇ ਨਾਲੇ ਜਿਹੜੇ ਸ਼ੁਰੂ ਤੋਂ ਆਉਂਦੇ ਹੁਣ ਉਹਨਾਂ ਦੇ ਪੱਕੇ, ਉਹਨਾਂ ਨੇ ਆਉਣਾ।
ਹੂੰ। ਫਿਰ ਫਿਰ ਕਾਲੇ ਬੜੇ ਪੈ ਜਾਂਦੇ ਆ ਨਾ, ਨਹੀਂ ਲਿਆ ਨਹੀਂ, ਮੈਂ ਉੱਥੇ ਜਾਣਾ ਉੱਥੇ ਜਾਣਾ, ਤੇ ਦੱਸ ਜਿਹਨੇ ਘਰ ਰਹਿਣਾ ਉਹਨੇ ਵੀ ਤੇ ਕੰਮ ਕੰਮ ਪਾਉਣਾ ਵਾ ਨਾ।
ਕੰਮ ਕਰਨਾ ਹੁੰਦਾ। ਤੇ ਫੇਰ ਹੁਣ ਤੂੰ ਵੀ ਏਦਾਂ ਹੀ ਕਰ ਵੀ ਤੂੰ ਵੀ ਦੂਜੇ ਘਰ ਮੰਗਿਆ ਤੇ ਬਾਅਦ ਚ ਆ ਜੀ ਫੇਰ।
ਆਹੋ।
ਏਦਾਂ ਵੀ ਕਹਿ ਦਿੰਦੇ ਨਾ ਕਈ ਲੋਕੀ, ਜੇ ਲੋਹੜੀ ਮੰਗਣ ਜਾਂਦੇ ਹੁੰਦੇ ਨਾ, ਆਪਾਂ ਕਹਿਣਾ ਜਾਓ ਦੂਜੇ ਘਰ ਹੋ
ਹੂੰ।
ਮੈਂ ਕਹਿੰਨੀ ਆ, ਮੈਂ ਕਹਿ ਦਿੰਦੀ ਕੰਮ ਕਰਦੀ ਹੋਵਾਂ, ਮੈਂ ਕਹਿੰਦੀ ਅਗਲੇ ਘਰੋਂ ਮੰਗ ਕੇ ਫਿਰ ਪਾਉਣੀ ਆ ਖੈਰ।
ਆਓ। ਹੈਂ? ਕਿੱਥੋਂ ਹੋ ਗਏ?
ਜਿਸ ਲੋਹੜੀ ਮੰਗਣ ਬੱਚੇ ਨਹੀਂ ਆਉਂਦੇ ਤੇ ਜਦੋਂ ਮੈਂ ਕੰਮ ਕਰਨ ਦੀ ਹੁੰਦੀ ਕੋਈ ਤੇ ਮੈਂ ਬੋਲਦੀ ਨਹੀਂ ਉਹਨਾਂ ਨੂੰ, ਮੈਂ ਨਾ ਚੱਲ ਅੱਗੋਂ ਅਗਲੇ ਘਰ ਤੋਂ ਜਾ ਕੇ ਲੈ ਆਓ।
ਆਹੋ। ਆਹੋ। ਹਾਂ। ਉਹ ਆਓ ਤੇ ਬਾਅਦ ਚ ਆਣ ਕੇ ਲੈ ਜਿਓ। ਏਦਾਂ ਵੀ ਹੋ ਜਾਂਦਾ ਵਾ।
ਹਾਂ, ਉਦੋਂ ਮੈਂ ਕੰਮ ਕਰਾਂ, ਮੈਂ ਏਦਾਂ ਕਹਿ ਦਿੰਦੀ ਹੁੰਦੀ।
ਚਲੋ।
ਚਲੋ ਫਿਰ।
ਉਹ ਵੇਖੀ ਆ ਵੀਡੀਓ ਚੰਡਾਲ ਨਨਾਣ?
ਚੰਡਾਲ।
ਹਾਂ, ਬੜੀ ਸੋਹਣੀ।
ਚੰਗੀ ਬਣੀ।
ਅੱਜ ਸਟਾਰਟ ਕੀਤੀ ਉਹ ਵੀ।
ਉਹ
ਪਰਸੋਂ
ਕੱਲ ਕੀਤੀ,
ਉਹ ਕੱਲ ਪਿਆ ਸੀ ਪਹਿਲਾਂ।
ਕੱਲ, ਅੱਜ।
ਕੱਲ ਪਿਆ ਭਾਰ।
ਛੋਟੀ ਛਤੜੀ ਕਿੱਥੇ ਤੁਹਾਡੀ? ਛੋਟੀ ਛਤੜੀ ਹੈ, ਛਤੜੀ ਕਿੱਥੇ ਤੁਹਾਡੀ ਛੋਟੀ?
ਹੈ? ਉੱਥੇ ਆ ਉਹ ਪੌੜੀਆਂ ਜੀਆਂ ਤੇ ਪਈ।
ਲਿਆਓ। ਹੋਰ ਵੇਖ।
ਤੁਸੀਂ ਮਾਵਾਂ ਧੀਆਂ ਵਾ?
ਮਾਮਾ ਮਾਮੀ ਨਹੀਂ, ਭੂਆ ਭਤੀ।
ਭੂਆ ਭਤੀਜੀ ਆ ਤੇ ਭੂਆ ਵੀ ਮੇਰੀ ਛੜੀ ਆ ਹਜੇ।
ਭੂਆ ਭਤੀਜੀ, ਭੂਆ ਭਤੀ।
ਅੱਛਾ, ਭੂਆ ਵੀ ਛੜੀ ਆ, ਤੂੰ ਵੀ ਛੜੀ ਆ।
ਭੂਆ ਛੜੀ ਤੇ ਫੁੱਫੜ ਛੜਿਆ ਇਧਰੋਂ, ਇਹ ਨਹੀਂ, ਇਧਰੋਂ ਸਾਡਾ ਚਾਚਾ ਛੜਿਆ, ਉਧਰੋਂ ਭਤੀ ਛੜੀ।
ਛੜਿਆ ਨਹੀਂ, ਛੜਾ।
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 ਛੜਿਆ।
ਉਧਰੋਂ ਉਧਰੋਂ ਸਾਡੀ ਭਤੀ ਛੜੀ ਤੇ ਉਧਰੋਂ ਭੂਆ ਭਤੀ ਤੇ ਇੱਕ ਪੜੋਲੇ ਦਾ
ਭੂਆ ਭਤੀਜੀ ਦੇ ਇੱਕੇ ਭੜੋਲੇ ਦਾ ਕੀ?
ਆਹ
ਵੀ।
ਇੱਕ ਭੜੋਲੇ ਦਾ
ਹਾਂ, ਉਧਰੋਂ ਭਤੀ ਛੜੀ ਤੇ ਉਧਰੋਂ ਸਾਡਾ ਦੇਰ ਛੜਿਆ।
ਚਲੋ।
ਛੜਿਆ।
ਛੜਾ।
ਛੜਿਆ।
ਛੜਾ।
ਛੱਡਤਾ ਨੂੰ ਚੌਲਾਂ ਨੂੰ।
ਆਹੋ।
ਕਿਉਂ?
ਨਹੀਂ, ਨਿਆਣੀ ਆਉਂਦੀਆਂ ਨਹੀਂ ਹੈਗੀਆਂ ਬਾਹਰ।
ਚੱਕੀਏ ਫਿਰ।
ਚੱਲ ਚੁੱਕ।
ਨਿਆਣੀ ਆਉਂਦੀਆਂ ਨਹੀਂ, ਪਰ ਮਨਜੋਤ ਦਾ ਉਧਰੋਂ ਬਣਾ ਲਓ ਕਰਕੇ।
ਆਓ ਭਾਜੀ।
ਮਨਜੋਤ ਆ ਜਾ।
ਹੁਣ ਕੀ ਗੱਲ ਕਰਨੀ ਆਪਾਂ ਇੱਥੇ ਮਨਜੋਤ ਨਾਲ?
ਇਧਰੋਂ ਦੀ ਆਓ ਫਿਰ।
ਬਾਹਰ ਆਉਣਾ ਦੋਵਾਂ ਨੇ।
ਹਾਂ, ਬਾਹਰੋਂ ਨਹੀਂ ਮਨਜੋਤ ਨੇ।
ਮੈਂ ਚੰਨ ਘਰ ਚੜਿਆ, ਮੈਂ ਬਾਹਰ ਫਿਰਨ ਡਿਆ।
ਮਨਜੋਤ
ਆਹੋ,
ਚੰਨ ਘਰ ਆਇਆ ਬਾਹਰ ਫਿਰ।
ਚੰਨ ਘਰ ਚੜਿਆ, ਮੈਂ ਬਾਹਰ ਤੁਰਿਆ ਫਿਰਦਾ।
ਨਹੀਂ, ਮੈਂ ਏਦਾਂ ਹੀ ਦੱਸ ਦੂੰਗੀ।
ਚਲੋ।
ਇਹਨੂੰ ਇਹਨੂੰ- ਇਹ- ਇਹਦੀ ਹਿੰਦੀ ਮਿਕਸ ਹੋਣੀ, ਇਹਦੇ ਹੀ ਮਜ਼ਾ ਆਉਣਾ ਹਿੰਦੀ ਵੇਖਣ ਦਾ। ਫਿਲਮ ਹੈ ਇਹ ਪੂਰੀ ਵੀਡੀਓ।
ਨਹੀਂ, ਹਿੰਦੀ ਬੋਲੀ ਨਹੀਂ ਆਪਾਂ।
ਅੱਛਾ।
ਏਦਾਂ ਤੁਹਾਨੂੰ ਪਤਾ ਹੀ ਨਹੀਂ ਕੀ ਬੋਲਿਆ।
ਚਲੋ।
ਦੀਦੀ, ਉੱਤੇ ਚੁੱਕਿਓ ਮਨਜੋਤ ਦੀ ਐਂਟਰੀ।
ਇੱਕ ਮਿੰਟ, ਆਹ ਵਿੱਚ ਲੀਕ ਕਾਹਦੀ ਹੋਈ ਤੁਹਾਡੇ ਤੋਂ?
ਲੀਕ ਤੇ ਤੇ ਏਦਾਂ ਉੱਪਰ ਟੱਚ ਕਰ ਦਿਆ ਕਰੋ, ਫਿਰ ਜਦੋਂ ਯੈਲੋ ਬਾਕਸ ਬਣ ਜਾਂਦਾ ਨਾ, ਫਿਰ ਉਹ ਕਲੀਅਰ ਹੋ ਜਾਂਦਾ ਵਾ ਸਾਰਾ।
ਹਾਂ।
ਗੋਬਾ ਸ਼ਾਮੇ ਹੋ ਜਾ, ਪਿੱਛੇ ਚੱਲ ਜਾ ਉਹ ਬਰਾਂਡੇ 'ਚ।
ਮਨਜੋਤ ਨਾਲ ਕਰਕੇ ਨਾ, ਮਨਜੋਤ ਏਦਾਂ ਦਾ ਮਲਦਾ
ਸ਼ਾਮੇ ਸ਼ਾਮੇ
ਇੱਥੇ ਬਹਿ ਸਾਹਮਣੇ, ਉਹ ਤੇ ਬਹਿ ਸਾਹਮਣੇ।
ਉਹ ਏਦਾਂ ਮਲਦਾ ਵਾ ਨਾ।
ਉੱਥੇ ਬਹਿ ਜਾ, ਆਪਣਾ ਮੋਬਾਈਲ ਫੜ ਉੱਥੋਂ।
ਅੰਦਰ ਨਹੀਂ ਸਾਡਾ ਸੀ।
ਵਨ, ਪਹਿਲੇ ਤੁਹਾਡੇ ਚੁੱਕਾ।
ਨਹੀਂ ਨਹੀਂ, ਹੁਣ ਸੀਨ ਤੇ ਵੀਡੀਓ ਤੇ ਚੁੱਕਿਆ ਗੁਰਸਾਹਿਬ।
One two.
ਨਹੀਂ ਤੇ ਤੁਸੀਂ ਵੇਚਣਾ ਨਹੀਂ ਆਕੋ ਹੁਣ।
ਆਈ ਤਾਂ ਗਰਮੀ ਨਾਲ ਮਰਨ ਡਏ, ਜਿਹਨੂੰ ਕੋ ਹੋਣ ਡਿਆ, ਅੰਦਰੋਂ ਕੋਈ ਆਉਣ ਹੀ ਨੀ ਡਿਆ ਅਜੇ ਸਮਾਨ ਲੈਣ ਹੀ, ਨਾ ਕੋਈ ਗੱਲ ਕਰਨੀ ਆਉਂਦੀਆਂ ਵਾਂ।
ਹੈਂ, ਉਹਦੇ ਉਹ ਖਲੋਤੀਆਂ।
ਉਹ ਖਲੋਤੇ।
ਤੁਸੀਂ ਤੇ ਛੜਾ ਚਾਚਾ ਬਣਾ ਲੈਂਦੇ ਹੋ, ਛੜਾ ਚਾਚਾ ਲੇਟ ਹੀ ਹੋਣਾ ਬਾਹਰ।
ਛੜਾ ਆਪਣਾ ਮੁੰਡਾ ਸਵਾਲਣ ਚੱਲ ਗਿਆ। ਛੜੇ ਦਾ ਮੁੰਡਾ ਕਿੱਥੋਂ ਆ ਗਿਆ ਨੀ?
ਹੈਂ।
ਛੜਾ ਗਿਆ ਮੁੰਡਾ ਸਵਾਲਣ, ਸਕੂਲੋਂ ਆਇਆ ਪੜ੍ਹ ਕੇ। ਛੜੇ ਦੀ ਵਹੁਟੀ ਜਿਹੜੀ ਉਹ ਕਹਿੰਦੀ ਫੋਨ।
ਹੱਥ ਵੀ ਵੇਖ ਲੈਨੇ ਤੁਸੀਂ।
ਵੇਖ ਲਈਦੇ ਆ।
ਆਹ ਵੇਖੀ ਭਲਾ।
ਹਾਏ ਵੇ ਸਰਦਾਰਾ, ਤੂੰ ਤਾਂ ਥੁੱਕ ਲਾ ਕੇ ਹੀ ਹੱਥ ਖਰਾਬ ਕਰ ਲਿਆ ਵਾ।
ਇੱਥੇ ਤੇ ਥੁੱਕ ਹੀ ਦਿਖਦਾ।
ਨਹੀਂ, ਮੈਂ ਤਾਂ ਸਾਫ਼ ਕੀਤਾ ਹੈ।
ਕਿਉਂ ਚੂਨਾ ਖਾਨਾ ਤੂੰ?
ਨਹੀਂ, ਜਰਦਾ ਮਲਿਆ ਉਹਨੇ।
ਮੈਂ ਸੋਹਣਾ ਬਣਾਦਾ ਹੱਥ।
ਜਰਦਾ, ਹਮ।
ਹਮ। ਤਾਂ ਹੀ ਚਿੱਟਾ ਹੋਇਆ ਪਿਆ ਹੱਥ ਕਲੀ ਨਾਲ, ਚੂਨੇ ਨਾਲ।
ਅੱਛਾ, ਤੂੰ ਤੇਰਾ ਵਿਆਹ ਨਹੀਂ ਹੋਇਆ ਅਜੇ?
ਨਾ ਹੈ
ਅੱਛਾ।
ਹੋਣਾ ਵੀ ਨਹੀਂ ਆ।
ਕੋਈ ਕਰਮਾਂ 'ਚ, ਮੈਂ ਕੋਈ ਕਰਮਾਂ 'ਚ ਹੈਗੀ ਤੇਰੇ ਵਰਗੀ।
ਨਹੀਂ, ਮੇਰੇ ਵਰਗੀ ਤੇ ਫਿਰ ਮੈਂ ਹੀ ਆ।
ਹਮ।
ਕਰਮਾਂ 'ਚ ਤੇ ਤੇਰਿਆਂ 'ਚ ਮੈਨੂੰ ਲੱਗਦੀਆਂ ਤਿੰਨ ਚਾਰ ਵਾ।
ਕਾਸ਼ ਮੇਰੇ ਕਰਮਾਂ 'ਚ ਤੂੰ ਹੋਵੇਂ, ਇੱਕੋ ਰੋਟੀ ਨਾ ਪੱਕੇ।
ਉਹ ਗੱਲ ਹੋਈ ਨਾ।
ਹਮ। ਮੈਂ ਤੇ ਤੈਨੂੰ ਕਿਹਾ ਇਹ ਘਰ ਚੋਂ ਨਾ ਦਾਨ ਨਹੀਂ ਉਹ ਮਿਲਣਾ, ਟਰਾਈਆਂ ਹੀ ਵੱਜਣੀਆਂ।
ਫਿਰ ਤਾਂ ਬੰਦੇ ਮਿਲ ਜਾਣੇ ਸਬੂਤੇ ਸਬੂਤੇ, ਹੋਰ ਕੀ ਚਾਹੀਦਾ ਵਾ?
ਕਿਹੜੇ ਕਿਹੜੇ ਤੁਹਾਨੂੰ ਬੰਦੇ ਮਿਲ ਜਾਣੇ ਆ। ਹੋਰ ਤੁਸੀਂ ਦਾਨ ਕੀ ਕਰਨਾ, ਤੁਸੀਂ ਤੇ ਮੋਤੀ ਪੁੰਨ ਪੀ ਕੀਤੇ ਲੱਗਦੇ।
ਆਹੋ। ਮੋਤੀ ਪੁੰਨ ਕਰਕੇ ਗੱਲ 'ਚ ਪਾਏ ਉਹ ਕਹਿ ਆ ਜਾਗਾ ਮੁੰਡੇ ਨੂੰ।
ਪਾਪਾ ਬੱਚੇ ਹੀ ਬੜੀ ਕੀਤੀ ਓ।
ਚੱਲ ਆ ਓਏ ਆ
ਹਾਂਜੀ।
ਬੀਬੀ ਆਪਣੀ ਨੇ ਮਾਰ ਰੋੜੇ।
ਕਰ।
ਕੋਣ?
ਲੈ ਹੁਣ ਬਾਜ਼ਾਰ ਨਾਲ ਡਈਆਂ ਜੇ ਰੋਟੀ ਖਾਣ।
ਮੈਂ ਕਿਹਾ ਕੱਟ ਚੁੱਕ ਕੇ ਲੈ ਗਿਆ।
ਤੇ ਨਿੱਕਾ ਵਣਜਾਰਾ ਮਗਰ ਵੀ ਆ ਗਿਆ ਸਾਡੇ।
ਆ ਛੜਾ ਮਗਰੇ ਹੀ।
ਉਹਦਾ ਜੀ ਲੱਗਦਾ।
ਛੜਾ ਆਂਦਾ ਨਾ ਚਾਚਾ ਬੁੱਢੀ ਲੈ ਚੱਲਿਆ ਤੇ ਮੇਰੀ ਕਿੱਦਾਂ ਰਹਿ ਜੇ ਮਗਰ। ਆ ਜਾਓ ਤੁਸੀਂ ਭੈਣ ਭਰਾ ਸਾਰੇ ਰੋਟੀ ਖਾਓ।
ਬਹੁਤਾ ਹੀ ਨਜ਼ਾਰਾ ਆਉਂਦਾ, ਬਹੁਤਾ ਜ਼ਿਆਦਾ ਮੈਂ ਕਹਿੰਦੀ ਧਰਮ ਦਾ।
ਉਹ ਤਰ੍ਹਾਂ ਇੱਕ ਗੱਲ ਹੈਗੀ, ਇਦਾਂ ਹੀ ਥੱਲੇ ਬਹਿ ਕੇ ਆਨੰਦ ਹੀ ਆਉਂਦਾ ਹੁੰਦਾ ਰੋਟੀ ਖਾਣ ਦਾ।
ਆਹੀ ਪ੍ਰਸਾਦਾ ਉੱਥੇ ਗੰਢੇ ਦੇ ਨਾਲ ਬਾਬਾ ਬੁੱਢਾ ਸਾਹਿਬ ਦੀ ਯਾਦ
ਹੂੰ
ਹਾਂ, ਇਦਾਂ ਇਦਾਂ ਹੀ
ਆ ਗਈ ਮੈਨੂੰ। ਆਈ।
ਹੂੰ
ਇਦਾਂ ਇਦਾਂ ਹੀ ਆ, ਸਹੀ ਗੱਲ ਆ।
ਉਹ ਮਿੱਸੇ ਪ੍ਰਸ਼ਾਦੇ ਹੁੰਦੇ ਨਾ, ਬਹੁਤ ਸਵਾਦ ਲੱਗਦੇ ਆ।
ਹੂੰ।
ਗੁਰਨਵਾਜ ਵੀ ਆਇਆ ਵੀਡੀਓ ਬਣਾਉਣ ਅੱਜ।
ਗੋਰਵਾ, ਤੂੰ ਖਾਣੀ ਰੋਟੀ?
ਉਹਨੂੰ ਪੁੱਛੇ ਨੀ।
ਗੋਰਵਾ, ਰੋਟੀ ਖਾਣੀ ਆ? ਇਹ ਖਾ ਗਿਆ।
ਕਹਿ ਮੈਂ ਘਰੋਂ ਖਾ ਕੇ ਹੀ ਆਇਆ।
ਆ ਪੈਸੇ ਕਿੰਨੇ ਦਿੱਤੇ ਆ? ਉਹ ਕੌਣ?
ਡਈ
ਹੁਣ ਨਹੀਂ ਮੈਂ ਜਾਣਾ ਤੁਹਾਡੇ ਨਾਲ ਤੁਹਾਡੇ ਘਰ ਨੂੰ ਡੈਡੀ ਨਾਲ।
ਆ। ਨਹੀਂ, ਹੁਣ ਤੂੰ ਸਾਨੂੰ ਕਿੱਥੋਂ, ਹੁਣ ਸਾਨੂੰ ਪਛਾਣਨਾ ਤੂੰ।
ਹੁਣ ਮਨਪ੍ਰੀਤ ਨੇ ਮੈਂ ਹੀ ਰਹਿਣਾ, ਭੂਆ ਭਤੀਹ ਨੇ।
ਆਹੋ।
ਨਹੀਂ ਸਵਾਦ ਲੱਗਣ ਡਈ ਨਾ?
ਬਹੁਤ ਸਵਾਦ।
ਚਾਰ ਗੰਢੇ ਨਾ। ਹੂੰ ਜਦੋਂ ਪਹਿਲਾਂ ਪਹਿਲਾਂ ਬੰਦੇ ਬਾਹਰ ਕੰਮ ਕਰਦੇ ਹੁੰਦੇ, ਰੋਟੀਆਂ ਲੈ ਕੇ ਮਗਰ ਜਾਈਦਾ ਸੀ ਨਾ,
ਹੂੰ।
ਉਦੋਂ ਅਸੀਂ ਵੀ ਨਾਲ ਹੀ ਖਾ ਲੈਂਦੇ ਹੁੰਦੇ ਸੀ ਕਿ ਭਾਵੇਂ ਖਾ ਕੇ ਵੀ ਜਾਣੀ ਤਾਂ ਵੀ ਖਾਣ ਡਹਿ ਪੈਣਾ।
ਜਾਣੇ ਨੇ।
ਹੂੰ ਮੰਮੀ ਤੇ ਜਾਂਦੇ ਹੁੰਦੇ ਰੋਟੀ ਲੈ ਕੇ।
ਹੂੰ।
ਇੱਧਰ ਚੱਲਣ ਡਿਆ ਮਿਸਤਰੀਆਂ ਦਾ ਕੰਮ, ਪ੍ਰੀ ਵੈਡਿੰਗ। ਸਹੀ ਹੈ, ਸਹੀ ਹੈ।
ਵੈਲਡਿੰਗ,
ਹੈਂ?
ਬੈਲ ਜੀ।
ਵੈਲਡਿੰਗ।
ਹਾਂ, ਚਬਾਰਾ ਜੇ ਲੱਗਾ ਬਣਨ। ਇਹ ਤਾਏ ਦਾ ਚਬਾਰਾ ਕਿ ਛੱਜੂ ਦਾ ਚਬਾਰਾ ਲੱਗਾ ਬਣਨ?
ਇਹ ਛੜੇ ਦਾ ਚਬਾਰਾ।
ਅੱਛਾ, ਚਲੋ।
ਜਿਹੜਾ ਛੜਾ ਚੜ ਕੇ ਕੋਠੇ ਤੇ ਮਾਰੂਗਾ ਲਲਕਾਰੇ ਜਦੋਂ ਉਹਦੀ ਬੁੱਢੀ ਆਉਣੀ ਆ।
ਆ ਹੂੰ ਹੂੰ ਨਾ ਹੀ ਗੰਢਾ, ਚਾਰ, ਹਰੀ ਮਿਰਚ, ਚਾਹ
ਇੱਕ ਫੁਲਕੇ ਹੈਗੀ।
ਚਾਹ
ਖਾਣੀ ਆ?
ਲੈਣੀ ਉਹ ਰੋਟੀ? ਮੈਂ ਨਹੀਂ, ਮੋਟਰਸਾਈਕਲ ਤੇ ਭੱਜ ਕੇ ਲੈ ਆਵਾਂ ਫੜ ਕੇ।
ਮਨਜੋਤ ਤੇ ਵਾਕਿਆ ਉਹ ਚੀਜ਼ ਲੱਗਣੀ ਨਾ ਲੰਮੇ ਜਿਹੇ ਕੁੜਤੇ ਦੇ ਨਾਲ ਹੈ।
ਹੂੰ
ਮੁੱਲ ਦੀ ਜਨਾਨੀ ਚ ਵੀ ਆਹੀ ਸੀਗਾ।
ਅਹਾਂ।
ਮਨਜੋਤ ਦੇ ਕੱਪੜੇ।
ਏਦਾਂ ਦਾ ਬੇਸ ਸੀ।
ਹੂੰ
ਵੇਸ ਕਿ ਭੇਸ?
ਵੇਸ।
ਭੇਸ।
ਵੇਸ, ਵੇਸ।
ਵੇਸ, ਵੇਸ।
ਬੇਸ ਕੇ ਭੇਸ?
ਵੇਸ, ਵੇਸ।
ਬੇਸ।
ਬਾਕੀ ਭੈਣ ਭਰਾ ਦੱਸਣਗੇ।
ਮਾਝੇ ਵਾਲਿਆਂ ਦਾ ਵੱਵਾ ਵਾ ਤੇ ਦੁਆਬੇ ਵਾਲਿਆਂ ਦਾ ਬੱਬਾ ਵਾ।
ਬੇਸ, ਉਹ ਬੇਸ ਆਂਦੇ ਆ।
ਹੂੰ, ਉਹ ਉਹ ਕਿਉਂਕਿ ਵੱਵੇ ਨੂੰ ਬੱਬਾ ਬੋਲਦੇ ਨਾ ਸਾਡੇ ਜਗ੍ਹਾ ਇੱਧਰ ਵੱਵੇ।
ਹਾਂ, ਅਸੀਂ ਵੇਸ ਆਂਦੇ, ਉਹ ਬੇਸ ਆਂਦੇ ਆ।
ਹਾਂ।
ਹੂੰ
ਨੈਣੀ,
ਬੇਸ ਭੇਸ, ਅਸੀਂ ਬੇਸ ਭੇਸ।
ਨੈਣੀ, ਦੋਵਾਂ ਘਰਾਂ ਚੋਂ ਤੋਂ ਹੋ ਆਏ ਤੇ ਹੁਣ ਕਿਹਦੇ ਘਰ ਜਾਣਾ ਈ?
ਹੂੰ।
ਹੁਣ ਤੁਸੀਂ ਆਪਣੇ ਘਰ ਨੂੰ ਚੱਲੋਗੇ?
ਆਹੋ।
ਹੂੰ।
ਹੁਣ ਵੇਖ ਤੇ ਜਿਹੜਾ ਆਵਾਜ਼ ਮਾਰ ਲੂ ਉੱਧਰ ਚਲ ਜਾਂਗੇ।
ਆਹੋ,
ਤੇ ਜੇ ਸਬਸਕ੍ਰਾਈਬਰ ਕਿਸੇ ਨੇ ਆਵਾਜ਼ ਮਾਰ ਲਈ ਵੀ ਸਾਡੇ ਆ ਜਾਓ,
ਫਿਰ ਉਧਰ ਚਲ ਜਾਂਗੇ।
ਚੱਲ ਜਾਂਗੇ।
ਤਕਲੇ ਖੁਰਚਣੇ ਲੈ ਕੇ।
ਹੂੰ ਸਬਸਕ੍ਰਾਈਬਰਾਂ ਨੂੰ ਸਾਡੇ ਵਾਸਤੇ ਕੱਪੜੇ ਲੈਣੇ ਪੈਣੇ ਆ ਨਾ, ਆ ਫਿਰ ਕ- ਲਹਿੰਗੇ ਲੁੰਗੇ,
ਆਹੋ।
ਕਿਉਂ?
ਕਿਉਂਕਿ ਅੱਜ ਅਸੀਂ ਇੱਥੇ ਪਾ ਲਿਆ ਨਾ, ਮੁੜ ਕੇ ਹੁਣ ਸਬਸਕ੍ਰਾਈਬਰ ਨਵੇਂ ਥਾਂ ਜਾਣਾ, ਨਵੇਂ ਚਾਹੀਦੇ ਆ ਨਾ।
ਉਹਨਾਂ ਨੇ ਲੈ ਵੀ ਦੇਣੇ ਆ ਚਾਅ ਚਾਅ ਨਾਲ, ਕੋਈ ਗੱਲ ਹੀ ਨਹੀਂ।
ਆਹੋ,
ਉਹਨਾਂ ਦੇ ਦਿਲ ਦਰਿਆ ਵਾ ਸਬਸਕ੍ਰਾਈਬਰਾਂ ਦੇ।
ਸਹੀ ਆ।
ਅੱਗੇ ਪੰਜ ਪੰਜ ਹਜ਼ਾਰ ਵਾਲੇ ਪਾਏ।
ਅੱਛਾ, ਸਬਸਕ੍ਰਾਈਬਰਾਂ ਦੇ ਜਿਹੜੇ ਦਿਲ ਵਾ ਨਾ, ਪੂਰੇ ਦਰ- ਦਿਲੋਂ ਦਰਿਆ ਵਾ ਉਹਨਾਂ ਦੇ। ਉਹ ਤਾਂ ਹੀ ਇੰਨੇ ਸੋਹਣੇ ਸੋਹਣੇ ਕਮੈਂਟ।
ਮੁੜਕਾ ਵਿੱਚ ਆਉਣ ਡਿਆ।
ਆਹ।
ਮੁੜਕਾ ਤਾਂ ਫਿਰ ਵੀਡੀਓ ਬਣਾਉਣੀ ਫਿਰ ਸੌਖੀ ਆ, ਕਹਿ ਹੀ ਲੈਣਾ। ਗੁਰਨਵਾਜ, ਤੂੰ ਪੰਜ ਸੌ ਦਾ ਗਵਾ ਨਾ ਲਵੀਂ।
ਮੈਂ ਆਪਣੇ ਛੜੇ ਲਾਗੇ ਜਾਵਾਂ।
ਹੂੰ।
ਜਾ
ਆ ਫੜ ਭੂਆ ਮੇਰੀ ਚਾਹ। ਉੱਠਣਾ ਸੌਖਾ ਕਿਤੇ।
ਨਾ।
ਆ ਮੈਨੂੰ ਸੁੱਟ ਦੇਣ ਲੱਗੀ।
ਓਏ ਬੱਲੇ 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 ਬੱਲੇ।
ਹਾਂ, ਉੱਠਣ ਲੱਗੀ, ਮੈਨੂੰ ਨਾ ਸੁੱਟਦੀ।
ਨੁਕਸਾਨ ਹੋ ਗਿਆ ਮੇਰੇ ਝੁਮਕਾ ਤਾਂ।
ਜੋਤੀ ਹੁਣ ਮੈਨੂੰ ਤਾਈ ਕਹਿਣ ਡਿਆ ਪਈ ਹੈ ਨਾ, ਹੁਣ ਤੂੰ ਮੈਨੂੰ ਭੂਆ ਕਹਿਣ ਡਿਆ ਪਈ ਮਾਮੀ ਤੋਂ ਹੁਣ।
ਆਹੋ। ਮੈਂ ਤੈਨੂੰ ਭੂਆ।
ਚਲੋ ਮਨਜੋਤ ਦੇ ਲਾਗੇ ਬਹਿ ਜਾ ਹੁਣ ਤੂੰ।
ਹਾਂ। ਵੇ ਸਰਦਾਰਾ, ਕੀ ਕਹਿਣਾ ਆ?
ਹਾਂ। ਕੀ ਕਹਿਣਾ, ਤੇ ਇਹ ਸਾਲ ਹੀ ਪਹਿਲਾਂ ਦਾ ਹੀ ਆ।
ਰੱਖ ਲੇਗਾ?
ਰੱਖ ਲਵਾਂਗਾ, ਜਰਨੀ ਡਿਆ।
ਹੈਂ? ਆਹੋ, ਕਹਿ ਇੱਕ ਦੁੱਖ ਹੋਰ ਸਹੀ।
ਜਾਨੀ ਆ ਜਾ ਤੇ ਆ।
ਗਾਣਾ ਹੁੰਦਾ ਨਾ ਉਹ ਵੀ।
ਆਉਣੀ ਹੈ ਤੇ ਆ ਨੀ, ਇੱਕ ਦੁੱਖ ਹੋਰ ਸਹੀ।
ਨਾ ਜਾਨੀ ਆ ਤਾਂ ਜਾ ਨਹੀਂ, ਇੱਕ ਦੁੱਖ ਹੋਰ ਸਹੀ।
ਆਹੋ, ਤੇ ਅਸੀਂ ਮੈਂ ਤੇ ਆਉਣ ਡਈ ਆ ਨਾ ਇਹਦੇ ਕੋਲ।
ਹੂੰ।
ਆਉਂਦੇ ਹੀ ਆ ਨਾ।
ਹਾਂ, ਆ ਮੇਰਾ ਝਾਲਾ ਟੁੱਟ ਗਿਆ ਬੜੇ ਚਿਰ।